ਇਨصاف ਦੇ ਖਿਲਾਫ ਲੜਨ ਦੀ ਜਿਹੜੀ ਹੈ ਸੰਘਰਸ਼ ਕਰਨ ਦੀ ਸਮਰਥਾ ਬਖਸ਼ੀ ਤੇ ਅੱਜ ਮੈਂ ਪ੍ਰਧਾਨ ਸਾਹਿਬ ਨਾਲ ਜਿ ਜਦੋਂ ਸਲਾਹ ਕਰ ਰਿਹਾ ਸੀ ਤੇ ਬਾਕੀ ਸਾਥੀਆਂ ਨਾਲ ਸਲਾਹ ਕਰਨ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਗੁਰੂ ਘਰ ਜਾਣ ਦਾ ਪ੍ਰੋਗਰਾਮ ਬਣਾਇਆ ਸੀ ਉਹ ਤੇ ਸਾਡਾ ਅਟਲ ਉਸੇ ਤਰ੍ਹਾਂ ਹੀ ਰਹੇਗਾ 31 ਅਗਸਤ ਨੂੰ ਅਸੀਂ ਜਾਵਾਂਗੇ ਪਰ ਹੁਣ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਜਿਹੜਾ ਸਾਧਕਾਂਦਰ ਹਰਮੰਦਰ ਸਾਹਿਬ ਮੱਥਾ ਟੇਕ ਕੇ ਤੇ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਤੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਪ੍ਰਧਾਨ ਸਾਹਿਬ ਦੀ ਅਗਵਾਈ ਚ ਸਾਰੀ ਜਿਹੜੀ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈ ਵਰਕਿੰਗ ਕਮੇਟੀ ਹੈ ਜ਼ਿਲ੍ਹਾ ਪ੍ਰਧਾਨ ਨੇ ਕੋਰ ਕਮੇਟੀ ਹੈ ਬਾਕੀ ਉੱਤੇਦਾਰ ਨੇ ਸਾਰੇ ਅਸੀਂ ਉਸ ਕੰਮ ਵਾਸਤੇ ਉੱਤੇ ਹਾਜ਼ਰ ਹੋਵਾਂਗੇ ਪਰ ਸਰਕਾਰ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਨਾ ਸਮਝ ਕੇ ਸ਼੍ਰੋਮਣੀ ਅਕਾਲੀ ਦਲ ਝੱਲਾ ਪੈ ਗਿਆ 24 ਘੰਟੇ ਤੁਹਾਡੇ ਉੱਤੇ ਨਜ਼ਰ ਹੈ ਪੇ ਕਿਤੇ ਦਿੱਲੀ ਵਾਲੇ ਫੇਰ ਕੋਈ ਕਮਾਫਰਾ ਕੇ ਨਵੀਂ ਪਾਲਿਸੀ ਉਸੇ ਤਰ੍ਹਾਂ ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਉਣ ਵਾਸਤੇ ਕਿਤੇ ਦੁਬਾਰਾ ਨਾ ਲੈ ਅਸੀਂ ਸਾਰੀ ਨਜ਼ਰ ਟਿਕਾਈ ਬੈਠਿਆ ਜਿਵੇਂ ਉਹ ਆਰਮੀ ਆਣੇ ਨੇ ਲਾਇਆ ਸੀ ਨਾ S400 ਫਿਰ ਜਦੋਂ ਕੋਈ ਤੁਹਾਡੇ ਪਾਸੇ ਗਲਤ ਕੰਮ ਹੁੰਦਾ ਸੀ ਤੇ ਉਹ ਆਪੇ ਚੱਲ ਪੈਂਦਾ ਸੀ ਇਹ ਵੀ ਸਾਡਾ ਐਸਐਡੀ 400 ਪੱਕਾ ਤਿਆਰ ਹੀ ਆ ਕਿ ਜੇ ਜਿਹੜੀ ਫੌਜਾਂ ਪੂਰੀਆਂ ਅਲਰਟ ਹੈ ਹੁਣ ਜੋਸ਼ ਲੋਕਾਂ ਦੇ ਤਾਂ ਫੋਨ ਆਈ ਜਾਂਦੇ ਪਿਆਲੇ ਬੰਦ ਨਹੀਂ ਕਰਨਾ ਜੀ ਪਰ ਅਸੀਂ ਫੌਜਾਂ ਨੂੰ ਅਲਰਟ ਤੇ ਰੱਖਿਆ ਜੇ ਤੁਸੀਂ ਕੋਈ ਦੁਬਾਰਾ ਇਸ ਤਰ੍ਹਾਂ ਦੀ ਫੇਰ ਫੇਰਾਫਰੀ ਕਰਨ ਦੀ ਕੋਸ਼ਿਸ਼ ਕੀਤੀ ਤੇ ਦੁਬਾਰਾ ਫੌਜਾਂ ਉਸੇ ਤਰ੍ਹਾਂ ਹੀ ਆ ਕੇ ਫਿਰ ਡੱਟ ਚੜ ਗਏ ਇਹ ਨਾ ਸਮਝਣਾ ਕਿ ਇਹਦੇ ਨਾਲ ਜਿਹੜੀ ਆ ਗੱਲ ਜਿਹੜੀ ਆ ਉਹ ਖਤਮ ਹੋ ਗਈ। ਦੂਜਾ ਜਿਹੜਾ ਕੱਲ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਕਾਰਜ ਹੋਇਆ ਇੱਕ ਇਲੈਕਸ਼ਨ ਦਾ ਰੂਪ ਦਿੱਤਾ ਗਿਆ ਡੈਲੀਗੇਟਡ ਰਾਸਤਾ ਰੂਪ ਦਿੱਤਾ ਗਿਆ। ਅਰ ਸਹੀ ਮੈਨੇਜ ਦੇ ਵਿੱਚ ਗਿਆਨੀ ਹਰਪੀਤ ਸਿੰਘ ਹੋਰਾ ਨੇ ਉਸ ਹੁਕਮਨਾਮੇ ਦੀ ਜਿਹੜੀ ਆ ਆਪ ਉਲੰਘਣਾ ਕੀਤੀ ਜਦੇ ਵਿੱਚ ਉਹਨਾਂ ਨੇ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫੀਲ ਦੇ ਉੱਤੇ ਨਿਖਤੀ ਆਦੇਸ਼ ਜਾਰੀ ਕੀਤਾ ਸੀ ਕਿ ਵੱਖ ਹੋਇਆ ਧੜਾ ਆਪਣਾ ਵੱਖਰਾ ਚੁੱਲ੍ਹਾ ਸਮੇਟੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਵਾਸਤੇ ਕੰਮ ਕਰੇ ਕਦੀ ਬੰਦਾ ਸੋਚ ਵੀ ਨਹੀਂ ਸਕਦਾ ਕਿ ਜਿਸ ਵਿਅਕਤੀ ਨੇ ਗੁਰੂ ਮਹਾਰਾਜ ਦੇ ਤਖਤ ਦੇ ਉੱਤੇ ਬਤੌਰ ਜਥੇਦਾਰ ਸੇਵਾ ਸੰਭਾਲੀ ਹੋਵੇ ਉਹ ਆਪ ਲੀਡ ਕਰੇ ਕਿ ਇਸ ਹੁਕਮਨਾਮੇ ਦੀ ਹੁਣ ਉਲੰਘਣਾ ਕਰ ਦੇ। ਸ਼ਬਦ ਆਪ ਲਿਖੇ। ਉਦੋਂ ਜੋ ਸਖਤ ਤੋਂ ਸਖਤ ਸ਼ਬਦ ਸੀ ਉਹ ਲਿਖੇ ਤੇ ਸਭ ਤੋਂ ਅੱਗੇ ਹੋ ਕੇ ਹੁਕਮਨਾਮੇ ਦੀ ਉਲੰਘਣਾ ਨਵਾ ਚੁੱਲਾ ਬਾਲ ਕੇ ਇਹਨ ਦਿੱਲੀ ਵਾਲਿਆਂ ਨੇ ਲੱਕਣਾ ਇੰਨੀਆਂ ਦੇਤੀਆਂ ਵੀ ਤੂੰ ਚਿੰਤਾ ਨਾ ਕਰ। ਪਈ ਬਾਲਣ ਦਾ ਪਿਛੋਂ ਜਿਹੜੀ ਆ ਉਹ ਕਸਮ ਨਹੀਂ ਅਸੀਂ ਰਹਿਣ ਦਿੰਦੇ। ਉਧਰ ਭਗਵੰਤ ਮਾਨ ਹਰਾਨੇ ਕੇਚਰੀਵਾਲ ਨੇ ਉਹ ਫੂਕ ਮਾਰਨ ਵਾਲੀ ਫੂਕ ਨਹੀਂ ਫੜਾਤੀ। ਪਈ ਹਵਾ ਦੇਣ ਚ ਸਾਡੇ ਵੱਲੋਂ ਨਹੀਂ ਕੋਈ ਕਸਰ ਰਹਿੰਦੀ। ਤੇ ਨਵਾਂ ਚੁੱਲਾ ਜਿਹੜਾ ਉਹ ਬਾਲਿਆ ਬਹੁਤ ਹੀ ਮੈਂ ਸਮਝਦਾ ਇੱਕ ਮੰਦ ਭਾਗੀ ਤੇ ਦੁਖਦਾਈ ਕਟ। ਕਿਉਂਕਿ ਜਿੰਨਾ ਲੋਕਾਂ ਨੇ ਸੇਵਾ ਕੀਤੀ ਹੋਈ ਤੱਕ ਤਾਂ ਤੇ ਉਹ ਇਹ ਪੁੱਛਾਂ ਕਿ ਅਸੀਂ ਹੁਕਮਨਾਮੇ ਚ ਕੀ ਲਿਖਿਆ ਹੈ ਔਰ ਦੂਜਾ ਜਿਹੜਾ ਤਾਜ਼ਾ ਜਿਹੜਾ ਇੱਕ ਜਥੇਦਾਰ ਸਾਹਿਬ ਨੇ ਜਿਹੜਾ ਆਦੇਸ਼ ਜਾਰੀ ਕੀਤਾ ਸੀ ਕਿ ਕੋਈ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਮ ਦੀ ਦੁਰਵਰਤੋਂ ਨਾ ਕਰੇ ਉੱਥੇ ਵੀ ਤੁਸੀਂ ਫਿਰ ਭਾਗੀਦਾਰ ਵਿੱਚ ਬੜੇ ਦੁਬਾਰਾ ਉਹਨਾਂ ਦੀ ਵੀ ਗੱਲ ਵਿੱਚ ਮੌਜੂਦਾ ਚਹੇਤਰ ਸਾਹਿਬ ਦੀ ਵੀ ਗੱਲ ਤੁਸੀਂ ਨਹੀਂ ਮੰਨੀ ਤੇ ਤੁਸੀਂ ਜਾਲ ਸਾਜੀ ਕਰਕੇ ਸਾਰੀ ਇੱਕ ਜਿਹੜੀ ਹੈ ਹੁਣ ਉਹਨੂੰ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਜਿਹੜਾ ਦੇਣ ਦੀ ਕੋਸ਼ਿਸ਼ ਕੀਤੀ ਆ ਉਹ ਕਾਨੂੰਨੀ ਤੌਰ ਦੇ ਉੱਤੇ ਵੀ ਗਲਤ ਆ ਸੰਵਿਧਾਨਕ ਤੌਰ ਦੇ ਉੱਤੇ ਵੀ ਗਲਤ ਆ ਔਰ ਵੈਸੇ ਵੀ ਨੈਤਿਕ ਤੌਰ ਦੇ ਉੱਤੇ ਤੇ ਗਲਤ ਹੈ ਹੀ ਹੈ ਕਿਉਂਕਿ ਉਹ ਸਾਰੇ ਜਿਹੜੇ ਹੁਕਮਨਾਮੇ ਨੇ ਉਹਨਾਂ ਦੀ ਬਹੁਤ ਵੱਡੀ ਉਹ ਲਗੜਾ ਤੇ ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿਆਂ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਭੱਤੀਆਂ ਕੀਤੀਆਂ ਨਾ ਵੱਖਰੀਆਂ ਇਹ ਪਾਰਟੀ ਦਾ ਸੰਵਿਧਾਨ ਹੈ ਸਾਡੇ ਕੋਲੇ ਇਹ ਸਾਰਾ ਜਿਹੜਾ ਕੰਮ ਚੱਲਦਾ ਹੈ ਨਾ ਉਹ ਪਾਰਟੀ ਦੇ ਸੰਵਿਧਾਨ ਦੇ ਮੁਤਾਬਕ ਚੱਲਦਾ ਕੋਈ ਨਾ ਮੇਰੀ ਮਰਜ਼ੀ ਚੱਲਦੀ ਹੈ ਨਾ ਸਦਾਰਨ ਸੁਖਬੀਰ ਸਿੰਘ ਬਾਦਲ ਦੀ ਮਰਜ਼ੀ ਚੱਲਦੀ ਹੈ ਨਾ ਸਾਡੀ ਪਾਰਟੀ ਦੇ ਕਿਸੇ ਹੋਰ ਲੀਡਰ ਦੀ ਮਰਜ਼ੀ ਚੱਲ ਇਹ ਸਾਡਾ ਰਿਟਰਨ ਸਵਧਾਨਾ ਜਿਹੜਾ ਇਲੈਕਸ਼ਨ ਕਮਿਸ਼ਨ ਕੋਲੇ ਜਿਹੜਾ ਹੈਗਾ ਉਹ ਉੱਥੇ ਸਬਮਿਟਡ ਔਰ ਸਾਰੇ ਚੋਣ ਪ੍ਰਕਿਰਿਆ ਸਾਰਾ ਮੈਂਬਰਸ਼ਿਪ ਡਰਾਈਵ ਇਹਦੇ ਮੁਤਾਬਕ ਹੁੰਦਾ ਇਸ ਤੋਂ ਅਸੀਂ ਇੱਕ ਅੱਖਰ ਵੀ ਉਧਰ ਉਧਰ ਨਹੀਂ ਜਾ ਸਕਦੇ ਹੁਣ ਪਹਿਲੀ ਗੱਲ ਹੈ ਕਿ ਸਾਡੇ ਜਿਹੜਾ ਸ਼ਰੋਮਣੀ ਅਕਾਲੀ ਦਲ ਦਾ ਕਿਸੇ ਨੇ ਮੈਂਬਰ ਬਣਨਾ ਤੇ ਇਹ 2 ਨੰਬਰ ਸਫੇ ਦੇ ਉੱਤੇ ਹੀ ਸਭ ਤੋਂ ਪਹਿਲਾ ਦਰਜਾ ਕਿ ਜਿਹੜਾ ਵੀ ਮੈਂਬਰ ਬਣਨਾ ਚਾਹੁੰਦਾ ਸ਼ਰੋਮਣੀ ਅਕਾਲੀ ਦਲ ਦਾ ਕੋਈ ਵੀ ਅਡਲਟ ਜਿਹੜਾ ਉਹ ਮੈਂਬਰ ਬਣ ਸਕਦਾ ਸ਼ਰੋਮਣੀ ਕਾਲੀ ਦਲ ਦਾ ਪਰ ਉਹਨੂੰ 5 ਸਾਲਾਂ ਵਾਸਤੇ ਜਿਹੜਾ 10 ਰੁਪਏ ਚੰਦਾ ਉਹ ਜਮ੍ਹਾਂ ਕਰਾਉਣਾ ਪਏ ਇਸ ਕਰਕੇ ਅਸੀਂ ਜਿਹੜਾ 27 ਲੱਖ ਮੈਂਬਰ ਭਰਤੀ ਕੀਤਾ ਨਾ ਉਹ ਹਰ ਬੰਦੇ ਨੇ ਪਹਿਲਾਂ ਆਪਣੀ ਰਸੀਦ ਕਟਾਈ ਆ 10 ਰੁਪਏ ਦੀ ਪਾਰਟੀ ਦੇ ਚੱਦੇ ਦੀ ਜਿਹੜਾ 5 ਸਾਲ ਵਾਸਤੇ ਹੁੰਦਾ ਤੇ ਫੇਰ ਉਹ ਮੈਂਬਰ ਬਣਿਆ ਫੇਰ ਉਹ ਸਰਕਲ ਡੈਲੀਗੇਟ ਅਗੇ ਭਰਤੀ ਕਰਕੇ ਬਣਿਆ ਫੇਰ ਉਹ ਡਿਸਟ੍ਰਿਕਟ ਡੈਲੀਗੇਟ ਬਣਿਆ ਫਿਰ ਸਟੇਟ ਡੈਲੀਗੇਟ ਬਣਿਆ ਇਹ ਤੁਹਾਡੇ ਆਗੂ ਨਹੀਂ ਆ ਪਈ ਜਿਹੜਾ ਇਹਨਾਂ ਨੂੰ ਪੁੱਛੋ ਕਿ ਜਿਹੜੀ ਤੁਸੀਂ ਭਰਤੀ ਕੀਤੀ ਸੀ ਜੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਉੱਥੇ ਵਰਤ ਰਹੇ ਹੋ ਤੇ ਤੁਸੀਂ ਇਹਦੇ ਸੰਵਿਧਾਨ ਦੇ ਮੁਤਾਬਕ ਨਹੀਂ ਕੀਤੀ ਸੀ ਤੇ ਜਦੋਂ ਤੁਸੀਂ ਭਰਤੀ ਹੋਈ ਸੰਵਿਧਾਨ ਦੇ ਮੁਤਾਬਕ ਨਹੀਂ ਕੀਤੀ ਮੁੱਢਲੀ ਸ਼ਰਤ ਜਿਹੜੀ ਆ ਕੋਈ ਅਕਾਲੀ ਦਲ ਦੇ ਮੈਂਬਰ ਬਣਦੀ ਉਹੀ ਤੁਹਾਡੀ ਗਲਤ ਹੈ ਤੇ ਤੁਸੀਂ ਆਪਣਾ ਉਹਨੂੰ ਡੈਲੀਕੇਟ ਗਲਾਸ ਸ਼੍ਰੋਮਣੀ ਅਕਾਲੀ ਦਲ ਦਾ ਕਿਵੇਂ ਕਹਿ ਸਕਦੇ ਹੋ ਇਸ ਸਿਰ ਤੇ ਸਿਰਫ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸ਼ਕਤੀ ਆ ਉਹਨੂੰ ਕਮਜ਼ੋਰ ਕਰਨ ਵਾਸਤੇ ਦੁਮਦਾਂ ਪੈਦਾ ਕਰਨ ਵਾਸਤੇ ਜਾਣ ਬੁੱਝ ਕੇ ਇਹ ਨਾਮ ਉਥੇ ਵਾਰ-ਵਾਰ ਵਰਤਿਆ ਗਿਆ ਹੁਣ ਅਸੀਂ ਆਪਣੇ ਜਿਹੜੇ ਲੀਗਲ ਐਕਸਪਰਟਸ ਆ ਕਾਨੂੰਨਦਾਨ ਬੈਸਟ ਤੋਂ ਬੈਸਟ ਜਿਹੜੇ ਸਾਡੇ ਉਹਨਾਂ ਨਾਲ ਸਾਰਾ ਮਸਲਾ ਮਸੂਦਾ ਜਿਹੜਾ ਉਹ ਕਰ ਰਹੇ ਆ ਔਰ ਇਹਦੇ ਵਾਸਤੇ ਅਸੀਂ ਅਦਾਲਤ ਦੇ ਵਿੱਚ ਕ੍ਰਿਮੀਨਲ ਕੰਪਲੇਂਟ ਉਹ ਜਿਹੜੀ ਆ ਉਹ ਪਾਰਟੀ ਵੱਲੋਂ ਫਾਈਲ ਕਰਾਂ। ਕਿਉਂਕਿ ਜਲਸਾਜੀ 420 ਹੈ। ਇਸ ਕਰਕੇ ਜਿਹੜੇ ਜਲਸਾਜੀ ਕਰ ਰਹੇ ਆ ਮੈਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਅੱਜ ਤੋਂ ਬਾਅਦ ਸੋਚ ਕੇ ਇਹ ਫੈਸਲਾ ਕਰਿਓ। ਪਾਰਟੀ ਇਸ ਗੱਲ ਦੇ ਉੱਤੇ ਹਟਾਲਾ ਅਸੀਂ ਪਾਰਟੀ 'ਚ ਫੈਸਲਾ ਕਰ ਲਿਆ। ਕਿ ਕਿਸੇ ਵੀ ਤਰੀਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਦੇ ਉੱਤੇ ਜਿਹੜਾ ਉਹ ਝਾਲਸਾਜੀ ਨਹੀਂ ਹੋਣੀ। ਆ ਨੋਟੀਫਿਕੇਸ਼ਨ ਆ ਸਾਡਾ ਇਲੈਕਸ਼ਨ ਕਮਿਸ਼ਨ ਵੱਲੋਂ ਕੀਤਾ ਹੋਇਆ। ਆ ਮੇਰੇ ਕੋਲੇ ਜਿਹੜੀ ਕਾਪੀ ਆ ਇਹ ਜਦੋਂ ਮਰਜਰ ਹੋਇਆ ਸੀ ਨਾ ਵੱਖ-ਵੱਖ ਦਲਾਂ ਦਾ 1996 ਦੇ ਵਿੱਚ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪ੍ਰਧਾਨ ਬਣੇ ਸੀ ਉਦੋਂ ਸਾਰੇ ਡਾਕੂਮੈਂਟ ਸਾਰਿਆਂ ਨੇ ਇਕੱਠੇ ਕਰਕੇ ਤੇ ਇਲੈਕਸ਼ਨ ਕਮਿਸ਼ਨ ਨੂੰ ਦੇ ਕੇ ਤੇ ਇਹ ਨੋਟੀਫਿਕੇਸ਼ਨ ਉਸ ਦਿਨ ਦਾ 1996 ਦਾ 19 3 1996 ਦਾ ਇਹ ਜਿਹੜੀਆਂ ਪਹਿਲੀਆਂ ਜਿਹੜੀਆਂ ਲਾਈਨਾਂ ਮੈਂ ਨੋਟੀਫਿਕੇਸ਼ਨ ਦੀਆਂ ਪੜ੍ਹ ਦੇਣਾ ਇਹ ਜਿਹੜਾ ਹੈਗਾ ਪਬਲਿਸ਼ਡ ਇਨ ਦੀ ਐਕਸਟਰਾ ਆਰਡੀਨਰੀ ਗੈਜ਼ਟ ਆਫ ਇੰਡੀਆ ਪਾਰਟ 2 ਸੈਕਸ਼ਨ 3 ਇਹ ਇਦਾਂ ਨਹੀਂ ਹੁੰਦਾ ਕਿ ਪਾਰਟੀਆਂ ਹਵਾ 'ਚ ਨਹੀਂ ਬਣ ਜਾਂਦੀਆਂ ਇਹਦੇ ਵਿੱਚ ਕੀ ਲਿਖਿਆ ਬੇਰ ਅਜ ਦਾ ਸ਼ਰਮਣੀ ਅਕਾਲੀ ਦਰ ਇਹ ਜੇ recognised state party in the state of punjab and the symbol scales jeda sada takni chunn nishan hai is reserved for it in that state under the provisions of the election symbols reservation and allotment order 1968 1968 da jeda election te symbol order hai na jeda act hai jede tahet partiyan nu chunn nishan allot hunde hai ਇਹ ਨੋਟੀਫਿਕੇਸ਼ਨ ਹੋਈ ਆ ਇਹ ਰਜਿਸਟਰਡ ਰੈਕਗਨਾਈਜ਼ਡ ਪਾਰਟੀ ਆ ਇਨ ਦਾ ਸਟੇਟ ਆਫ ਪੰਜਾਬ ਤੇ ਇਹਦਾ ਸਿੰਬਲ ਜਿਹੜਾ ਹੈਗਾ ਇਹ ਚੋਰ ਨਿਸ਼ਾਨ ਜਿਹੜਾ ਹੈਗਾ ਇਹਦਾ ਉਹ ਤਕੜੀ ਹੈ ਇਸ ਕਰਕੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਲੋਕਾਂ ਨੂੰ ਗਮਰਾ ਨਾ ਕਰੋ ਤੁਸੀਂ ਪਾਰਟੀ ਆਪਣੀ ਵੱਖਰੀ ਬਣਾਉਣੀ ਆ ਬਣਾ ਲਓ ਅਸੀਂ ਤਾਂ ਬੇਨਤੀ ਕੀਤੀ ਸੀ ਸਾਰਿਆਂ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦਾ ਹੁਕਮ ਨਮਾ ਹੋਇਆ ਸੀ ਅੱਜ ਵੀ ਆਓ ਤੇ ਮੈਂ ਹੁਣ ਫਿਰ ਕਹਿਣਾ ਕਿ ਜਿਹਨੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਉਹ ਇੱਥੇ ਆਓ ਪਾਰਟੀ ਹਮੇਸ਼ਾ ਸਾਰਿਆਂ ਵਾਸਤੇ ਸਾਂਝੀ ਹੁੰਦੀ ਹੈ ਪਾਰਟੀ ਨੇ ਕਦੀ ਵੀ ਇਸ ਗੱਲ ਤੋਂ ਨਾ ਨਹੀਂ ਕੀਤੀ ਪਰ ਜੇ ਤੁਸੀਂ ਇਹ ਕਹੋਗੇ ਕਿ ਅਸੀਂ ਝੂਠ ਦਾ ਕੰਦ ਖੜੀ ਕਰਕੇ ਜਿਵੇਂ ਅੱਗੇ ਬਕਰੇ ਇਸ਼ੂ ਬਣਾ ਕੇ ਅਕਾਲੀ ਦਲ ਨੂੰ ਬਦਨਾਮ ਕੀਤਾ ਤੇ ਹੁਣ ਵੀ ਇਹ ਕੰਮ ਇਹਦਾ ਚੱਲੇਗਾ ਇਹ ਨਹੀਂ ਚੱਲੇਗਾ ਹੁਣ ਅਦਾਲਤਾਂ ਦੇ ਵਿੱਚ ਤੁਹਾਨੂੰ ਵੀ ਆ ਕੇ ਜਿਹੜੇ ਸਪਸ਼ਟੀਕਰਨ ਹੈ ਉਹ ਦੇਨੇ ਪੈਣਗੇ ਇਹ ਜਿਹੜੀਆਂ ਗੱਲਾਂ ਕਰਦੇ ਸੀ ਨਾ ਯਾਨੀ ਹਰਪ੍ਰੀਤ ਸਿੰਘ ਉੱਥੇ ਵਾਲੀਆਂ ਮਹਾਰਾਸ਼ਟਰਾ ਵਾਲੀਆਂ ਮੈਂ ਮੀਡੀਆ ਦੀ ਨੋਟ ਲਈ ਵਾਸਤੇ ਵੀ ਦੱਸਿਆ ਕਿ ਬਹਾਰ ਰਾਸ਼ਟਾ ਦੇ ਵਿੱਚ ਪਾਰਟੀ ਸਪਲਿਟ ਹੋਈ ਸੀ ਪਾਰਟੀ ਜਿਹੜੀ ਚੱਲ ਰਹੀ ਸੀ ਸਾਡੇ ਦੀ ਟਰਮ ਰਹਿੰਦੀ ਸੀ ਤੇ ਉਹ ਪਾਰਟੀ ਦੇ ਵਿੱਚ ਡਿਵੀਜ਼ਨ ਹੋ ਗਈ ਕੁਝ ਵੰਡੇ ਉਧਰ ਹੋ ਗਏ ਕੁਝ ਉਧਰ ਹੋ ਗਏ ਡੈਲੀਕੇਟ ਵੀ ਪਾਰਟੀਆਂ ਦੇ ਵੰਡੇ ਗਏ ਜਿਹੜੇ ਨਵੇਂ ਦੇ ਸੀ ਚੁਣੇ ਹੋਏ ਉਹ ਵੀ ਵੰਡੇ ਗਏ ਪਰ ਸ਼੍ਰੋਮਣੀ ਅਕਾਲੀ ਦਲ ਦੇ ਤਾਂ ਕੁਦਰਤੀ ਟਰਮ ਪੂਰੀ ਹੋ ਗਈ ਸੀ ਦੁਬਾਰਾ ਮੈਂਬਰਸ਼ਿਪ ਚੁਣ ਕੇ ਪ੍ਰਧਾਨ ਬਣਿਆ ਇਸ ਕਰਕੇ 100% ਜਿਹੜੇ ਸਾਡੇ ਡੈਡੀਕੇਟ ਹਨ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪਾਰਟੀ ਦੇ ਸੰਵਿਧਾਨ ਦੇ ਮੁਤਾਬਕ ਬਣੇ ਆ ਉਹ ਸਾਰੇ ਸ਼੍ਰੋਮਣੀ ਅਕਾਲੀ ਦਲ ਨਾਲ ਇਹ ਲੋਕਾਂ ਨੂੰ ਗੁਮਰਾਹ ਨਾ ਕਰੋ ਤਾਰੂ ਪਤਾ ਹੋਣਾ ਚਾਹੀਦਾ ਜੇ ਉਹ ਲੜਾਈ ਲੜਨੀ ਸੀ ਤੇ ਫਿਰ ਪਹਿਲਾਂ ਇੱਥੇ ਆ ਕੇ ਜਦੋਂ ਅਸੀਂ ਕਹਿੰਦੇ ਸੀ ਨਾ ਕਾਪੀਆਂ ਈਸ਼ੂ ਕਰਾਓ ਤੇ ਉਦੋਂ ਆ ਕੇ ਤੁਸੀਂ ਕਾਪੀਆਂ ਈਸ਼ੂ ਕਰਾਉਣੀਆਂ ਸੀ ਤੇ ਸ਼੍ਰੋਮਣੀ ਕਾਲੀ ਦਲ ਦੀ ਭਰਤੀ ਕਰਨੀ ਸੀ 10 ਰੁਪਏ ਪਰਚੀ ਹਰ ਇੱਕ ਦੀ ਮੈਂਬਰਸ਼ਿਪ ਟੀਚਣੀ ਆ ਜਮਾ ਕਰਾਉਣੀ ਸੀ ਇਸੇ ਨਾਲ ਦਿਆਂ ਨੂੰ ਉੱਥੇ ਬੈਠ ਕੇ ਗੁਮਰਾਹ ਕਰੀ ਜਾਣਾ ਕਿ ਜਿਵੇਂ ਬਾਅਦ ਅਸਟਰਚ ਹੋ ਗਿਆ ਮੈਂ ਦਿੱਲੀੋਂ ਆਹ ਕਰਾ ਦੂੰ ਮੈਂ ਦਿੱਲੀੋਂ ਉਹ ਕਰਾ ਦੂੰ ਇਸ ਦੇਸ਼ ਦੇ ਵਿੱਚ ਕੋਈ ਰੂਲ ਕਾਨੂੰਨ ਹੈਗੇ ਆ ਸਾਨੂੰ ਵੀ ਫਦਾ ਇਨੀ ਦਿਨ ਤੇ ਅਸੀਂ ਇਲੈਕਸ਼ਨ ਕਮਿਸ਼ਨ ਨਾਲ ਤੇ ਸਰਕਾਰਾਂ ਨਾਲ ਅਸੀਂ ਵੀ ਡੀਲ ਕਰਦੇ ਆ ਉਹ ਸਥਿਤੀ ਸੀ ਕਿ ਪਾਰਟੀ ਦੀ ਟਰਮ ਰਹਿੰਦੀ ਸੀ ਔਰ ਵਿਚੋ ਚਲੇ ਪਿਆ ਇੱਥੇ ਤੁਸੀਂ ਪਾਰਟੀ ਤੋਂ ਬਾਹਰ ਚਲੇ ਗਏ ਪਾਰਟੀ ਦਾ ਪੀਰੀਅਡ ਖਤਮ ਹੋ ਗਿਆ ਪਾਰਟੀ ਨੇ ਨਵੇਂ ਸਿਰੇ ਤੋਂ ਨਿਯੁਕਤੀਆਂ ਕਰਾਈਆਂ ਨਵੇਂ ਸਿਰੇ ਤੋਂ ਮੈਂਬਰਸ਼ਿਪ ਕਰਾਈ ਔਰ ਇਹ ਜਿਹੜੇ ਭਰਾ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਲਿਖਣਾ ਚਾਹੁੰਦੇ ਇੱਕ ਵੀ ਅੱਜ ਦੀ ਤਰੀਕ 'ਤੇ ਇਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਨਹੀਂ ਹੈਗਾ ਇੱਕ ਵੀ ਅੰਚ ਕਿ ਉਹ ਪਰਚੇ ਨਹੀਂ ਕਰਾਈ 10 ਰੁਪਏ ਦੇਣ ਤੇ ਭੱਜ ਗਏ ਜੇ ਤੁਸੀਂ 10 ਰੁਪਏ ਦੀ ਪਰਚੀ ਕਟਾਈ ਹੁੰਦੀ ਤੇ ਤੁਹਾਡਾ ਅਧਿਕਾਰ ਹੋਰ ਹੁੰਦਾ ਪਰ ਤੁਸੀਂ ਉਦੋਂ ਲੋਕਾਂ ਨੂੰ ਗੁੰਮਰਾਹ ਕੀਤਾ ਕਿ ਮੁਫਤੀ ਲਓ ਸਾਰਾ ਕੁਝ ਮੁਫਤ ਹੈ ਤੇ ਮੁਫਤ ਦੀ ਕੋਈ ਕੀਮਤ ਨਹੀਂ ਹੁੰਦੀ ਇਸ ਕਰਕੇ ਇਹ ਜਿਹੜੀਆਂ ਗੱਲਾਂ ਕਰਦੇ ਇਹ ਤਾਂ ਜਦੋਂ ਕੋਰਟ 'ਚ ਜਾਵਾਂਗੇ ਤੇ ਉਦੋਂ ਪਤਾ ਲੱਗੇਗਾ ਪਰ ਅੱਜ ਜਿਹੜੀ ਖਾਸ ਇੱਕ ਮੈਨੂੰ ਉਹ ਚੀਜ਼ਾਂ ਨੋਟ ਕੀਤੀਆਂ ਅਸੀਂ মিডিਆ ਦੇ ਵਿੱਚ ਅਖਬਾਰਾਂ ਦੇ ਵਿੱਚ ਉਹ ਤੋਂ ਜਿਹੜੀ ਹੈ ਜਿਹੜੀ ਮੈਂ ਉਤੇਤੇ ਤੌਰ ਤੇ ਅੱਜ মিডিਆ ਨੂੰ ਬੇਨਤੀ ਕਰਨੀ ਚਾਹੁੰਦਾ ਭਈ ਤੁਹਾਡੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ ਜਿਹੜਾ ਸ਼ਬਦ ਤੁਹਾਡੇ ਕੋਲੋਂ ਬੋਲਿਆ ਜਾਣਾ ਜਾਂ ਲਿਖਿਆ ਜਾਣਾ ਉਹ ਲੀਗਲੀ ਸਹੀ ਹੋਣਾ ਚਾਹੀਦਾ ਬਹੁਤ ਸਾਰੀਆਂ ਅਖਬਾਰਾਂ ਨੇ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਲਿਖ ਦਿੱਤਾ ਜਿਹੜਾ ਕਿ ਮੈਂ ਸਮਝਦਾ ਕਿ ਠੀਕ ਨਹੀਂ ਸੀ ਇਹ ਚੀਜ਼ਾਂ ਵਿਚਾਰਨੀਆਂ ਚਾਹੀਦੀਆਂ ਕਿ ਕਿਤੇ ਵੀ ਚਾਰ ਪੰਦੇ ਇਕੱਠੇ ਹੋ ਕੇ ਕਹਿ ਦੇਣਗੇ ਕੱਲ ਨੂੰ ਕੱਲ ਨੂੰ ਕੋਈ ਕਿਤੇ ਬੈਠੇ ਬੰਦੇ ਕੋ ਹੋਰ ਚੋਣ ਕਰ ਦੇਣਗੇ ਕਿ ਕਿਸੇ ਹੋਰ ਪਾਰਟੀ ਦਾ ਮੈਂ ਬਣ ਗਿਆ ਤਾਂ ਇਸ ਤਰ੍ਹਾਂ ਪ੍ਰਧਾਨ ਦਾ ਬਦਲੇ ਜਾਂਦੇ ਆ ਨੱਬਣ ਤੇ ਨਿਯਮ ਹੁੰਦੇ ਆ ਮੈਂ ਲਿਖਤੀ ਤੌਰ ਤੇ ਜਿਹੜੇ ਆ ਪਾਰਟੀ ਵੱਲੋਂ ਸਾਰੇ ਅਖਬਾਰਾਂ ਦੇ ਐਡੀਟਰ ਸਾਹਿਬਾਨ ਨੂੰ ਵੀ ਇੱਕ ਬੇਨਤੀ ਪੱਤਰ ਭੇਜ ਰਿਆ ਕਿਉਂਕਿ ਉਹਨਾਂ ਦੇ ਧਿਆਨ ਦੇ ਵਿੱਚ ਲਿਆਉਣਾ ਸਾਡੀ ਡਿਊਟੀ ਹੈ ਸਾਰੇ ਬਹੁਤ ਸਾਰਿਆਂ ਦਾ ਸਨਮਾਨ ਆ ਬਹੁਤ ਵੱਡਾ ਸਤਿਕਾਰ ਆ ਬੜੀ ਵੱਡੀ ਉਹਨਾਂ ਤੇ ਜ਼ਿੰਮੇਵਾਰੀ ਆ ਤੇ ਉਹਨਾਂ ਨੂੰ ਅਸੀਂ ਲਿਖਤੀ ਤੌਰ ਤੇ ਵੀ ਭੇਜ ਰਹੇ ਹਾਂ ਕਿ ਆ ਸਾਡਾ ਪਾਰਟੀ ਦਾ ਨਾਮ ਜਿਹੜਾ ਹੈ ਇਹ ਮੈਸੇਜ ਹੋ ਰਿਹਾ ਤੇ ਕਿਰਪਾ ਕਰਕੇ ਤੁਸੀਂ ਆਪੋ ਆਪਣੇ ਜਿਹੜਾ ਐਡੀਟੋਰੀਅਲ ਸਟਾਫ ਹੈ ਵਿੱਚ ਉਹਨਾਂ ਨੂੰ ਹਦਾਇਤਾਂ ਜਾਰੀ ਕਰੋ ਕਿ ਇਸ ਚੀਜ਼ ਦਾ ਕੋਈ ਵੀ ਲਿਖੇ ਸਾਨੂੰ ਕੋਈ ਇਤਰਾਜ਼ ਨਹੀਂ ਉਹ ਆਪਣੀ ਪਾਰਟੀ ਰਜਿਸਟਰ ਕਰਾ ਲੈਣ ਜਿਹੜੇ ਮਰਜ਼ੀ ਨਾਮ ਤੇ ਕਰਾ ਲੈਣ ਸਾਡੀ ਪਾਰਟੀ ਦੇ ਸਿਰਫ ਤਿੰਨ ਲਫ਼ਜ਼ ਆ ਸ਼੍ਰੋਮਣੀ ਅਕਾਲੀ ਦਲ ਨਾਜੇ ਕੋ ਅੱਗੇ ਲੱਗਦਾ ਨਾਜੇ ਕੋ ਪਿੱਛੇ ਲੱਗਦਾ ਔਰੇ ਜੀ ਇਹਦੀ ਰਜਿਸਟ੍ਰੇਸ਼ਨ ਜਿਹੜੀ ਹੈਗੀ ਆ ਨੋਟੀਫਿਕੇਸ਼ਨ ਦੀ ਕਾਪੀ ਇਹ ਵੇ ਤੁਹਾਨੂੰ ਸਾਹਮਣੇ ਦਿਖਾਤੀ ਆ ਆਹ ਦੇਖੋ ਇਲੈਕਸ਼ਨ ਕਮਿਸ਼ਨ ਦੀਆਂ ਚਿੱਠੀਆਂ ਸਾਡੀ ਇਲੈਕਸ਼ਨ ਹੋਈ ਸੀਗੀ ਜਿਹੜੀ ਆ 12 April ਨੂੰ ਤੇ ਆਹ 28 ਸਤ ਦੇ ਚਿੱਠੀ ਹੈ ਸੁਖਵੀਰ ਸਿੰਘ ਬਾਦਲ ਪ੍ਰੈਜ਼ੀਡੈਂਟ ਸ਼੍ਰੋਮਣੀ ਅਕਾਲੀ ਦਲ ਇਸੇ ਤਰ੍ਹਾਂ ਜਿਹੜੀ ਆ ਅਭੀ ਇਲੈਕਸ਼ਨ ਕਮਿਸ਼ਨ ਦੀ ਚਿੱਠੀ ਆ ਪੰਜ ਪੰਜ ਦੀ ਸਰਵੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਾਡੇ ਇਸੇ ਦਫ਼ਤਰ ਦਾ ਬਿਲਡਿੰਗ ਨੰਬਰ 6 ਬੱਧਿਆ ਮਾਰਕ ਚੰਡੀਗੜ੍ਹ ਐਡਰੈਸ ਵੀ ਲਿਖਿਆ ਹੋਇਆ ਅਸੀਂ ਕੋਈ ਗੁੰਮਰਾਹ ਨਹੀਂ ਕਰਦੇ ਕਿਸੇ ਅਸੀਂ ਇਹ ਸਾਡੀ ਕੋਈ ਜੱਦੀ ਜਾਇਦਾਦ ਨਹੀਂ ਹੈ ਇਹ ਸਾਡੇ ਬਜ਼ੁਰਗਾਂ ਦੀ ਖੂਨ ਪਸੀਨਾ ਲਾ ਕੇ ਕਾਇਮ ਕੀਤੀ ਹੋਈ ਪਾਰਟੀ ਹੈ ਔਰ ਉਹਨਾਂ ਦੀ ਸੇਵਾਵਾਂ ਦੇ ਸਦਕਾ ਹੀ ਅਸੀਂ ਜਿਹੜਾ ਇੱਥੇ ਬੈਠੇ ਆ ਤੇ ਕੱਲ ਨੂੰ ਇਥੇ ਕੋਈ ਵੀ ਬੈਠ ਸਕਦਾ ਲੇਕਿਨ ਉਹਨੂੰ ਪਾਰਟੀ ਦਾ ਸੰਵਿਧਾਨ ਪਾਰਟੀ ਦੇ ਨਿਯਮ ਕਾਨੂੰਨ ਸਭ ਕੁਝ ਪਾਲੋ ਕਰਨਾ ਪਏਗਾ ਇਸ ਕਰਕੇ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਈ ਵਾਰੀ ਬੋਲਦਿਆਂ ਜਿਵੇਂ ਉਹ ਕਹਿ ਦਿੰਦੇ ਆ ਕਈ ਵਾਰੀ ਤੁਹਾਡੇ ਕੋਲੋਂ ਵੀ ਬੋਲਿਆ ਜਾਂਦਾ ਕਿਰਪਾ ਕਰਕੇ ਸਾਰੇ ਚੈਨਲਾਂ ਨੂੰ ਸਾਰੀਆਂ ਅਖਬਾਰਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਜਿਹੜਾ ਇਸ ਤਰ੍ਹਾਂ ਕਿਸੇ ਵੀ ਪਾਰਟੀ ਦਾ ਨਾਮ ਜਿਹੜਾ ਬੇਸਬਬ ਨਹੀਂ ਹੋਣਾ ਚਾਹੀਦਾ ਉਹ ਕੋਈ ਆਪਣਾ ਨਾਮ ਰੱਖ ਲੈਣ ਸਾਨੂੰ ਕੋਈ ਤਰਾਹ ਉਹ ਵਕਰਾ ਚੱਲਣਾ ਚਾਹੁੰਦੇ ਆ ਅਸੀਂ ਤਾਂ ਬੇਨਤੀ ਕੀਤੀ ਸੀ ਕਿ ਇੱਥੇ ਆਓ ਪਰ ਜੋ ਵਕਰਾ ਚੱਲਣਾ ਚਾਹੁੰਦੇ ਉਹਨਾਂ ਦੀ ਮਰਜ਼ੀ ਪਰ ਇਹ ਕੰਮ ਨਹੀਂ ਚੱਲ ਸਕਦਾ ਇਹਦਾ ਅਸੀਂ ਨਿਗਲੀ ਨੋਟਿਸ ਲੈ ਰਹੇ ਆ ਤੇ ਇਸ ਕਰਕੇ ਅਖਬਾਰਾਂ ਨੂੰ ਅਸੀਂ ਕੋਈ ਹਿੱਸਾ ਨਹੀਂ ਪਾਉਣਾ ਚਾਹੁੰਦੇ ਇਸ ਲੜਾਈ ਦਾ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਕਿਰਪਾ ਕਰਕੇ ਕੋਈ ਵੀ ਇਸ ਤਰ੍ਹਾਂ ਦਾ ਨਾਮ ਨਾ ਲਾ ਦੇ ਬਸ ਨਾਮ ਦੀ ਗੱਲ ਹੀ ਕਿਤੇ ਵਾਰ-ਵਾਰ ਹੀ ਜ਼ਿਕਰ ਕਰਦੇ ਆ ਕਾਲਜ ਦੇ ਸਟਾਫਰਾਂ ਕਹ ਕੇ ਸੰਬੋਧਨ ਕੀਤਾ ਜਾਂਦਾ ਬਹੁਤ ਆਲੋ ਕੁਦਰਤੀ ਚੰਗੀ ਗੱਲ ਤੁਸੀਂ ਕਰਤੀ ਇਹ ਜਿਹੜਾ ਨੋਟੀਫਿਕੇਸ਼ਨ ਹੈ ਨਾ ਇਹ 1992 ਵਿੱਚ ਕਿਉਂਕਿ ਪਾਰਟੀ ਤਾਂ ਉਸ ਤੋਂ ਪਹਿਲਾਂ ਹੀ ਰਜਿਸਟਰਡ ਆ ਉਦੋਂ ਬਰਨਾਲਾ ਸਾਹਿਬ ਦੇ ਟਾਈਮ ਤੇ ਜਦੋਂ ਇਹ ਚੰਡੀਗੜ੍ਹ ਪੰਜਾਬ ਨੂੰ ਟਰਾਂਸਫਰ ਨਹੀਂ ਹੋਇਆ ਸੀ ਬਰਨਾਲਾ ਸਾਹਿਬ ਮੁੱਖ ਮੰਤਰੀ ਸੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਐਮਐਨਏ ਕਾਫੀ ਉਹਨਾਂ ਦੇ ਨਾਲ ਉਹ ਪਾਰਟੀ ਤੋਂ ਬਾਹਰ ਚਲੇ ਗਏ ਪਾਰਟੀਆਂ ਦੋ ਬਣ ਗਈਆਂ ਸੀ ਇੱਕ ਸ਼ਰਮਣੀ ਅਕਾਲੀ ਦਲ ਜਿਹਦੇ ਪ੍ਰਧਾਨ ਉਸ ਵੇਲੇ ਬਰਨਾਲਾ ਸਾਹਿਬ ਸਨ ਦੂਜੀ ਬਣ ਗਈ ਸੀ ਸ਼੍ਰੋਮਣੀ ਅਕਾਲੀ ਦਲ ਬ੍ਰੈਕਟ ਚ ਬਾਦਲ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਖਾਸ ਤੌਰ ਦੇ ਉੱਤੇ ਦਲਜੀਤ ਸਿੰਘ ਚੀਮਾ ਦੇ ਵੱਲੋਂ ਸਵਾਲ ਚੁਕੇ ਜਾ ਰਹੇ ਹਨ ਉਹਨਾਂ ਕਹਿੰਿਆ ਕਿ ਸ਼੍ਰੋਮਣੀ ਅਕਾਲੀ ਦਲ ਕਿਸੇ ਦੀ ਨਿੱਜੀ ਜਾਇਦਾਦ ਨਹੀਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਕੀਤੀਆਂ ਜਾ ਰਹੀਆਂ ਟਿੱਪਣੀਆਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਸਵਾਲ ਚੁਕੇ ਗਏ ਫਿਲਹਾਲ ਬਲੀ ਬਸੇ ਨੇ ਮੈਨੂੰ ਦਿਓ ਇਜਾਜ਼ਤ ਧੰਨਵਾਦ